ਮੈਂ ਚਮਕੌਰ ਸਿੰਘ ਉਸਮਾਨਵਾਲਾ, ਭਾਰਤੀ ਕਿਸਾਨ ਯੂਨੀਅਨ ਬਹਿਰਾਮ ਕੇ ਸੂਬਾ ਮੀਤ ਪ੍ਰਧਾਨ ਹਾਂ ਜੀ।
आप ये बताइए कि आज High Court ने जो ऑर्डर पास किया है कि सात दिनों के अंदर इस बैरिकेडिंग को हटाया जाए और किसान अगर दिल्ली जाना चाहते तो उनको जाने दिया जाए, इस पर क्या प्रतिक्रिया है आपकी?
ਹਾਂ, ਅਸੀਂ ਤਾਂ ਪਹਿਲਾਂ ਸ਼ੁਰੂ ਤੋਂ ਹੀ ਇਹ ਗੱਲ ਕਹਿੰਦੇ ਆ ਰਹੇ ਹਾਂ ਜੀ, ਅਸੀਂ ਦਿੱਲੀ ਜਾਣਾ। ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਸੀ ਵੀ ਤੇਰਾਂ ਫਰਵਰੀ ਨੂੰ ਅਸੀਂ ਚੱਲਾਂਗੇ। ਇਹ ਅੱਠ ਤਰੀਕ ਤੋਂ ਹੀ ਇਹਨਾਂ ਨੇ ਬੈਰੀਕੇਡ ਲਾ ਕੇ ਪਹਿਲਾਂ ਸ਼ੁਰੂ ਤੋਂ ਹੀ ਅੱਠ ਤਰੀਕ ਦੇ ਉੱਤੋਂ ਇਹ ਰੋਡ ਬੰਦ ਕਰ ਦਿੱਤਾ ਸੀ, ਬੈਰੀਕੇਡ ਲਾਤੇ, ਵੱਡੇ ਵੱਡੇ ਕਿੱਲ ਖੜੇ ਕਰ ਦਿੱਤੇ ਕਿ ਕਿਸਾਨਾਂ ਮਜ਼ਦੂਰਾਂ ਨੇ ਆਪਦੀਆਂ ਹੱਕੀ ਮੰਗਾਂ ਲਈ ਦਿੱਲੀ ਕੂਚ ਕਰਨਾ ਸੀ, ਕਿਉਂਕਿ ਜਿਹੜੀਆਂ ਸਰਕਾਰਾਂ ਪਹਿਲਾਂ ਮੰਗਾਂ ਮੰਨ ਚੁੱਕੀ ਸੀ ਉਹੀ ਦੁਬਾਰਾ ਲਾਗੂ ਕਰਾਉਣੀਆਂ ਚਾਹੁੰਦੇ ਸੀ, ਸਾਡੀਆਂ ਕੋਈ ਨਵੀਆਂ ਮੰਗਾਂ ਨਹੀਂ ਸੀ। ਉਹ ਯਾਦ ਕਰਾਉਣ ਵਾਸਤੇ ਅਸੀਂ ਦਿੱਲੀ ਜਾ ਰਹੇ ਸੀ। ਇਹਨਾਂ ਸਰਕਾਰਾਂ ਨੇ ਰਸਤੇ ਬੰਦ ਕਰ ਦਿੱਤੇ ਤੇ ਸਾਨੂੰ ਜਿਹੜਾ ਦਿੱਲੀ ਜਾਣ ਤੋਂ ਇੱਥੇ ਰੋਕਿਆ ਗਿਆ। ਅਸੀਂ ਉਸ ਤੋਂ ਬਾਅਦ ਵੀ ਵਾਰ-ਵਾਰ ਇਹ ਗੱਲਾਂ ਕੀਤੀਆਂ ਕਿ ਸਾਨੂੰ ਰਸਤੇ ਖੋਲ੍ਹ ਦਿੱਤੇ ਜਾਣ, ਅਸੀਂ ਸ਼ਾਂਤਮਈ ਤਰੀਕੇ ਨਾਲ ਆਏ ਹਾਂ, ਕਿਉਂਕਿ ਬਾਰਡਰ ਡਿਫੈਂਸ ਏਰੀਆ ਪਾਕਿਸਤਾਨ ਵਾਲੀ ਹੱਦ ਦੇ ਉੱਤੋਂ ਚੱਲ ਕੇ ਪਿੰਡਾਂ ਦੇ ਵਿੱਚੋਂ ਲੋਕ ਨਿਕਲ ਕੇ ਕਿਸਾਨ ਮਜ਼ਦੂਰ ਇੱਥੇ ਸ਼ੰਭੂ ਬਾਰਡਰ ਤੱਕ ਪਹੁੰਚੇ ਨੇ। ਪਿੱਛੇ ਕਿਸੇ ਨੇ ਨੁਕਸਾਨ ਨਹੀਂ ਕੀਤਾ, ਇਹ ਤੋਂ ਅੱਗੇ ਜਾ ਕੇ ਦਿੱਲੀ ਨੁਕਸਾਨ ਕੋਈ ਕਰਨਾ ਨਹੀਂ ਸੀ ਚਾਹੁੰਦਾ।
अभी कितने किसान यहाँ पर हैं जो अभी भी धरने पे हैं?
ਇੱਥੇ ਅਜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਾਫੀ ਲੋਕ ਨੇ, ਪਰ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕਾਂ ਦਾ ਸਮਰਥਨ ਜਿਹੜਾ ਇੱਥੇ ਮਿਲ ਰਿਹਾ ਜੀ।
नहीं नहीं अभी यहाँ आप तो अभी कुल कितने लोग मौजूद हैं यहाँ पर जो अभी भी धरना कर रहे हैं, प्रदर्शन?
पच्चीस तीस हजार के करीब अभी भी लोग यहाँ पे हैं।
तीस हजार?
हाँ।
अच्छा, अब ये बताओ कि आप उसके बाद अगली स्ट्रैटेजी क्या है आपकी? अब आप दिल्ली कब कूच करोगे?
सोलह तारीख को हमारे दोनों फोरमों की मीटिंग होगी, उस मीटिंग में हमारे अगले फैसले जो ले जाएंगे।
सोलह तारीख को?
हाँ, सोलह तारीख को।
तो अभी तो आपकी कम जत्थेबंदियां हैं, और लोग भी शामिल होंगे, ऐसा कुछ आया सामने?
ए, सभी आएंगे जी, हमने सभी को अपील की है, सभी आएंगे, सभी किसान जत्थेबंदियां एक मंच पे इकट्ठी होकर लड़ेंगी।
पाँच महीनों से यहाँ पे लोग डटे हुए हैं, आ, कितना मुश्किल भरा रहा है यहाँ पर बैठना?
देखो जी, अपनी किसानी मंगों के लिए, मजदूरों की मंगों के लिए ये तपती चालीस डिग्री के आसपास जो टेम्परेचर है, लोग जो आप इतना तपश सहने के लिए, आपके हक्की मंगों के लिए, आने वाले वंश को, खेती को बचाने के लिए जो ये मोर्चा लगा हुआ है, हम आस करते हैं, प्रधानमंत्री जी को भी निवेदन करते हैं कि हमारी मांगों पर ध्यान दिया जाए तो हमारी जो मांगे हैं उसको पूरा किया जाए, तो हम यहाँ से ही वापस चले जाएंगे। हमारा कोई शौक नहीं है कि हमने दिल्ली को हाथ लगा के वापस आना है।
ਮੈਂ ਮਨਜੀਤ ਸਿੰਘ ਕੁਮਾਣਾ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ।
आज जो High Court का फैसला आया उस पर क्या कहेंगे?
ਜਿਹੜਾ High Court ਦਾ ਫੈਸਲਾ ਆਇਆ ਅੱਜ, ਇਹਦੇ 'ਚ ਇਹ ਹੈ ਵੀ ਸਾਨੂੰ ਜੋ ਮਾਨਯੋਗ ਪੰਜਾਬ ਤੇ ਹਰਿਆਣਾ High Court ਨੇ ਫੈਸਲਾ ਦਿਆ, ਉਹਦਾ ਸਵਾਗਤ ਕਰਦੇ ਹਾਂ ਨੰਬਰ ਇੱਕ ਦਾ ਅਸੀਂ। ਇਹਦੇ 'ਚ ਜੋ ਕਿਸਾਨਾਂ ਨੂੰ ਬਦਨਾਮ ਕਰਿਆ ਜਾਂਦਾ ਸੀਗਾ ਵੀ ਸੜਕਾਂ ਕਿਸਾਨਾਂ ਨੇ ਬੰਦ ਕਰੀਆਂ ਨੇ, ਉਹ ਅੱਜ ਮਾਨਯੋਗ High Court ਨੇ ਕਲੀਅਰ ਕਰਤਾ ਵੀ ਹਰਿਆਣੇ ਦੀ ਬੀਜੇਪੀ ਸਰਕਾਰ ਤੇ ਸੈਂਟਰ ਦੀ ਬੀਜੇਪੀ ਸਰਕਾਰ ਨੇ ਐਡੇ ਐਡੀ ਕੰਕਰੀਟ ਦੀਆਂ ਕੰਧਾਂ ਕਰਕੇ, ਦੀਵਾਰਾਂ ਕਰਕੇ, ਕੰਡਲੀਆਂ ਤਾਰਾਂ ਲਾ ਕੇ, ਸਰੀਏ ਦੇ ਕਿੱਲ ਲਾ ਕੇ ਤਾਂ ਇਹ ਕੁਝ ਕਰਿਆ ਹੈਗਾ। ਸਾਨੂੰ ਜਿਹੜਾ ਅੱਗੇ ਜਾਣ ਤੋਂ ਅੱਗੇ ਕਦਮ ਇਹ ਹੈ ਵੀ ਅਸੀਂ ਹੁਣ ਆਰਡਰ ਦੀਆਂ ਕਾਪੀਆਂ ਲਵਾਂਗੇ।
क्या अगला अगला क्या कदम रहेगा आपका?
ਆਰਡਰ ਦੀਆਂ ਕਾਪੀਆਂ ਲੈ ਕੇ ਦੋਨੇ ਫੋਰਮ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਮੀਟਿੰਗ ਕਰਾਂਗੇ ਆਪਣੀ। ਉਹ ਤੋਂ ਬਾਅਦ ਦਿੱਲੀ ਜਾਣ ਦਾ ਸਾਡੀ ਕਾਲ ਉਹ ਤਾਂ ਤੈਅ, ਉਹ ਕਲੀਅਰ ਹੈ। ਉਹ ਦੇਖਦੇ ਵੀ ਕਿਹੜੇ ਤਰੀਕੇ ਨਾਲ ਜਾਣਾ। ਵੀ ਇਹਦੇ 'ਚ ਇੱਕ ਗੱਲ ਹੋਰ ਅੱਜ ਰਹਿ ਗਈ, ਜੋ ਆਰਡਰ ਆਇਆ ਕੋਰਟ ਦਾ ਉਹ 'ਚ ਇਕੱਲਾ ਸ਼ੰਭੂ ਬਾਰਡਰ ਕਿਹਾ ਉਹਨਾਂ ਨੇ, ਖਨੌਰੀ ਤੇ ਡੱਬਵਾਲੀ ਤੇ ਰਤਨਪੁਰਾ ਤਿੰਨ ਬਾਰਡਰ ਹੋਰ ਨੇ, ਉਹ ਵੀ ਚਿੰਤਾ ਦਾ ਵਿਸ਼ਾ ਹੈ। ਉਹਦੇ ਦੇਖਣਾ ਵੀ ਉਹਦੇ ਕੀ ਕਰਨਾ ਹੈਗਾ, ਉਹ ਵੀ ਜ਼ਰੂਰ।
ते आप एक बार बता दीजिए कि आपकी मांगे थी क्या और कोई नई मांग भी जुड़ी है अब?
ਨਹੀਂ, ਸਾਡੀਆਂ ਬਾਰਾਂ ਮੰਗਾਂ ਸੀਗੀਆਂ, ਨਵੀਂ ਮੰਗ ਕੋਈ ਨਹੀਂ ਜੁੜੀ। ਜਿੱਦਾਂ ਪਹਿਲਾਂ ਐਮਐਸਪੀ ਦੀ ਕਾਨੂੰਨਨ ਗਰੰਟੀ ਕਾਨੂੰਨ, ਉਹ ਤੋਂ ਬਾਅਦ ਸਵਾਮੀਨਾਥਨ ਰਿਪੋਰਟ ਲਾਗੂ ਕਰਨਾ, ਸੀ ਟੂ ਫਿਫਟੀ ਤਹਿਤ ਫਸਲਾਂ ਦਾ ਰੇਟ ਤੈਅ ਕਰਨਾ, ਕਿਸਾਨ ਮਜ਼ਦੂਰ ਦਾ ਕਰਜ਼ਾ ਮੁਕਤ, ਮਜ਼ਦੂਰ ਦਾ ਜਿਹੜਾ ਮਨਰੇਗਾ 'ਚ ਸੌ ਦਿਨ ਕੰਮ ਕਰਦਾ ਉਹਨੂੰ ਦੋ ਸੌ ਦਿਨ ਤੇ ਸੱਤ ਸੌ ਰੁਪਏ ਦਿਹਾੜੀ, ਤੇ ਕਿਸਾਨ ਤੇ ਮਜ਼ਦੂਰ ਦੀਆਂ ਜਿਹੜੀਆਂ ਫਸਲਾਂ ਨੇ ਫਸਲੀ ਬੀਮੇ ਦੀ ਕੋਈ ਵਧੀਆ ਯੋਜਨਾ ਹੋਵੇ ਜਿਹ 'ਚ ਜਿਹੜੀ ਫਸਲ ਮਰਦੀ ਹੈ ਸਾਡੀ ਬਰਸਾਤਾਂ 'ਚ ਅੱਗ ਲੱਗ ਕੇ ਕੁਛ ਉਹਦਾ ਸਾਨੂੰ ਸਹੀ ਰੇਟ ਮਿਲ ਸਕੇ। ਉਹ ਤੋਂ ਬਾਅਦ ਜਿਹੜਾ ਕਿਸਾਨ ਤੇ ਮਜ਼ਦੂਰ ਮਰਦਾ ਲੱਕ ਤੋੜਵੀਂ ਮਿਹਨਤ ਕਰਦਾ, ਉਹਦੀ ਜਿਹੜੀ ਪੈਨਸ਼ਨ ਹੈ ਨਹੀਂ ਲੱਗਦੀ ਹੈਗੀ। ਅਸੀਂ ਕਹਿੰਦੇ ਹਾਂ ਅਠਵੰਜਾ ਸਾਲ ਤੋਂ ਬਾਅਦ ਉਹਨਾਂ ਨੂੰ ਦਸ ਹਜ਼ਾਰ ਰੁਪਏ ਪੈਨਸ਼ਨ ਦੇਈ ਜਾਵੇ। ਉਹ ਤੋਂ ਬਾਅਦ ਕੁਝ ਹੋਰ ਮੰਗਾਂ ਨੇ ਸਾਡੀਆਂ, ਜਿਹ 'ਚ ਆਪਣਾ ਛੋਟੇ ਵਪਾਰੀ ਨੇ ਵੀ ਛੋਟੇ ਵਪਾਰੀਆਂ ਨੂੰ ਵੀ ਨਾਲ ਇਹਦੇ 'ਚ ਆ ਜਾਂਦੇ ਆ, ਉਹ ਵੀ ਉਹਨਾਂ ਨੂੰ ਵੀ ਜਿਹੜਾ ਕਰਜ਼ਾ ਮੁਕਤੀ 'ਚ ਬੈਨੀਫਿਟ ਦਿਆ ਜਾਵੇ, ਜਿਹੜਾ ਕਿਉਂਕਿ ਕਿਸਾਨ ਮਜ਼ਦੂਰ ਤੇ ਛੋਟਾ ਵਪਾਰੀ। ਉਹ ਤੋਂ ਬਾਅਦ ਮਨਰੇਗਾ ਵਾਲੇ ਵੀ ਆ ਗਏ। ਨੰਬਰ ਤਿੰਨ ਤੇ ਜਿਹੜੇ ਆਪਣਾ ਸਾਡੇ ਨਕਲੀ ਕੀਟਨਾਸ਼ਕ ਨੇ, ਜਿਹੜੇ ਨਕਲੀ ਬੀਜ ਵੇਚਦੇ ਆ, ਨਕਲੀ ਰੇਹ ਵੇਚਦੇ ਨੇ, ਉਹਨਾਂ ਤੇ ਕੋਈ ਤਕੜਾ ਕਾਨੂੰਨ ਬਣਾ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਕਿਸਾਨੀ ਨੂੰ ਬਚਾਉਣ ਦੀ ਲੜਾਈ ਹੈ। ਇਹ ਲੋਕ ਨਕਲੀ ਸਮਾਨ ਦਿੰਦੇ ਆ, ਉਹਦਾ ਖਮਿਆਜਾ ਕਿਸਾਨ ਨੂੰ ਭੁਗਤਣਾ ਪੈਂਦਾ।
ये मांगे आपने गिनाई जो आप कह रहे दर्जन भर है, सबसे बड़ी मांग क्या है?
ਸਭ ਤੋਂ ਬੜੀ ਐਮਐਸਪੀ ਦੀ ਕਾਨੂੰਨਨ ਗਰੰਟੀ ਸਭ ਤੋਂ ਪਹਿਲਾਂ ਮੇਨ ਮੰਗ ਹੈ, ਕਿਉਂਕਿ ਜਦੋਂ ਤੱਕ ਐਮਐਸਪੀ ਦੀ ਕਾਨੂੰਨਨ ਗਰੰਟੀ ਦਾ ਇਹ ਕਾਨੂੰਨ ਨਹੀਂ ਬਣਾਉਂਦੇ ਹੈਗੇ, ਉਦੋਂ ਤੱਕ ਜਿਹੜੀ ਸਾਡੀ ਚੋਰ ਬਜ਼ਾਰੀ ਹੈ ਕਿਸਾਨਾਂ ਦੀ ਹੋ ਰਹੀ ਹੈਗੀ ਹੈ ਜਾਂ ਆਮ ਪਬਲਿਕ ਦੀ ਚੋਰ ਬਜ਼ਾਰੀ, ਉਹ ਬੰਦ ਨਹੀਂ ਹੋਣੀ। ਕਿਉਂਕਿ ਜੇ ਇੱਕ ਚੀਜ਼ ਦਾ ਰੇਟ ਤੈਅ ਵੀ ਇਹ ਪੰਜ ਰੁਪਏ ਦੀ ਵਿਕਣੀ ਹੈ, ਉਹ ਮਾਰਕੀਟ 'ਚ ਤਿੰਨ ਜਾਂ ਦੋ ਰੁਪਏ ਵੱਧ ਤੁਹਾਨੂੰ ਮਿਲ ਜੂਗੀ, ਅੱਠ ਰੁਪਏ ਮਿਲ ਜੂ, ਸੱਤ ਮਿਲ ਜੂਗੀ। ਪਰ ਹੁਣ ਸਾਡੇ ਕੀ ਹੁੰਦਾ, ਸਾਡੇ ਕਿਸਾਨ ਤੋਂ ਦੋ ਰੁਪਏ ਚੀਜ਼ ਲਈ ਜਾਂਦੀ ਹੈ, ਅੱਗੇ ਵੇਚੀ ਉਹੀ ਪੰਜਾਹ ਰੁਪਏ ਜਾਂਦੀ ਹੈ। ਇੱਦਾਂ ਹੀ ਟਮਾਟਰ ਲਾ ਲਓ, ਪਿਆਜ਼ ਲਾ ਲਓ, ਕਿੰਨੀਆਂ ਚੀਜ਼ਾਂ ਮੈਂ ਜਿਹੜੇ ਰੂਟੀਨ ਦੀ ਵਸਤੂਆਂ ਨੇ ਜਿਹੜੇ ਹਰ ਰੋਜ਼ ਆਪਾਂ ਵਰਤੋਂ ਦੇ ਵਿੱਚ ਲੈ ਕੇ ਆਉਂਦੇ ਹਾਂ, ਪਰ ਉਹਦੇ ਬਾਰੇ ਕੋਈ ਨਹੀਂ ਸੋਚ ਰਿਹਾ। ਉਹ 'ਚ ਪਿਸਦਾ ਕੌਣ ਹੈ? ਸਾਡਾ ਆਮ ਬੰਦਾ ਜਿਹੜਾ ਰੋਟੀ ਖਾਂਦਾ, ਛੋਟਾ ਬੰਦਾ, ਸਾਡਾ ਮੀਡੀਅਮ ਕਲਾਸ ਮੈਂ ਕਹੂੰਗਾ ਜਿਹੜਾ, ਕਿਉਂਕਿ ਅਮੀਰ ਨੂੰ ਕੋਈ ਫਰਕ ਨਹੀਂ ਹੈਗਾ, ਸਾਡਾ ਗਰੀਬ ਤੇ ਮੀਡੀਅਮ ਉਹ ਇਹ 'ਚ ਪਿਸ ਰਹੇ ਨੇ। ਉਹਦੀ ਇਹ ਲੜਾਈ ਹੈ ਤੇ ਅਸੀਂ ਜਿਹੜੀ ਲੜਨ ਲੱਗੇ ਹੋਏ ਹਾਂ। ਇਹਦੇ 'ਚ ਜੇ ਹੁਣ ਹਰਿਆਣਾ ਸਰਕਾਰ ਜਿੱਦਾਂ ਪਹਿਲਾਂ ਸਾਡੇ ਤੇ ਉਹਨਾਂ ਨੇ ਗੋਲੀਆਂ ਚਲਾਈਆਂ, ਸ਼ੈਲਿੰਗ ਪਈ ਆ, ਚੱਕਿਓ ਸ਼ੈਲਿੰਗ ਆ, ਮੈਂ ਤੁਹਾਨੂੰ ਦਿਖਾਉਣਾ ਇੱਕ ਮਿੰਟ, ਆਹ ਦੇਖੋ, ਇਹ ਕਹਿੰਦੇ ਅਸੀਂ ਕੁਝ ਕਰਿਆ ਨਹੀਂ, ਆਹ ਗੋਲੀਆਂ ਅੱਜ ਵੀ ਪਈਆਂ ਨੇ ਸਾਡੇ ਕੋਲ, ਜਿਹੜੇ ਇਹਨਾਂ ਨੇ ਸਾਡੇ ਕਿਸਾਨ ਫੱਟੜ ਕਰੇ ਨੇ, ਸਾਡੇ ਨੌਜਵਾਨ ਸ਼ਹੀਦ ਕਰੇ ਨੇ, ਉਹਦੇ ਕਰਕੇ ਇਹਨਾਂ ਨੇ ਜੇ ਹੁਣ ਵੀ ਸਾਨੂੰ ਇਹ ਕਰਨ ਤੋਂ ਬਾਅਦ ਖਮਿਆਜਾ ਕੀ ਬੀਜੇਪੀ ਨੂੰ ਭੁਗਤਣਾ ਪਿਆ। ਜਿਹੜੇ ਚਾਰ ਸੌ ਪਾਰ ਦਾ ਨਾਅਰਾ ਲਾਉਂਦੇ ਸੀਗੇ, ਦੋ ਸੌ ਚਾਲੀ ਤੇ ਰਹਿ ਗਏ ਪੂਰੇ ਦੇਸ਼ 'ਚ। ਅਦਰਵਾਇਜ਼ ਹੁਣ ਵੀ ਸਾਨੂੰ ਦਿੱਲੀ ਜਾਣ ਤੋਂ ਰੋਕਣਗੇ ਕੋਰਟ ਦੇ ਆਰਡਰਾਂ ਤੋਂ ਬਾਅਦ ਵੀ, ਤਾਂ ਹੋ ਸਕਦਾ ਜਿਹੜੀ ਪੰਜ ਸਟੇਟਾਂ 'ਚ ਇਲੈਕਸ਼ਨ ਹੈ ਇਹ 'ਚ ਇਹਨਾਂ ਦਾ ਹੋਰ ਵੀ ਮਾੜਾ ਹਸ਼ਰ ਹੋਵੇ ਬੀਜੇਪੀ ਦਾ, ਜੋ ਉਹ ਮੈਨੂੰ ਲੱਗਦਾ ਵੀ ਇਹ ਨਹੀਂ ਚਾਹਣਗੇ, ਇਹ ਨਹੀਂ ਇਹ ਕੁਝ ਕਰਨਗੇ, ਮੈਂ ਉਮੀਦ ਕਰ ਸਕਦਾ।
साहब सुंदर जी, आप कहाँ से आए हैं?
मेरा नाम सुरेंद्र सिंह है भाई। मैं लुधियाना से आया हूँ।
लुधियाना से आए हैं। या कितने महीनों से आप यहाँ पर हैं?
देखो जी, ये तेरह फरवरी से लेके और आज दस जुलाई हो गई।
कोर्ट का फैसला आया, क्या कहेंगे उस पर? खुशी हो रही है?
हाँ, खुशी तो है जी। kisan तो पहले ही बोलते थे रास्ता खोलो, हम दिल्ली जाएंगे।
तो अब दिल्ली जाने का आपने तय कर लिया?
हाँ जी, बिल्कुल जाएंगे दिल्ली, वो तो पहले कह रहे थे।
There are other senior farmers as well. आप अपना नाम बताएंगे साहब?
ਮੈਂ ਠੀਕ ਨਹੀਂ ਹੈਗਾ, ਉੱਧਰ ਦੇਖ ਲਓ ਮੇਰੇ।
ਤੁਸੀਂ ਆ ਤੁਹਾਡੀ ਏਜ ਕਿੰਨੀ ਹੈ?
ਹਾਂਜੀ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਅੱਸੀ ਸਾਲ ਦੀ ਹੈ।
ਅੱਸੀ ਸਾਲ। ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਅ, ਪਏ ਹੋ?
ਇੱਥੇ ਹੋ ਚਲੇ ਚਾਰ ਪੰਜ ਮਹੀਨੇ। ਹਾਂਜੀ ਹਾਂਜੀ।
ਚਾਰ ਪੰਜ ਮਹੀਨੇ। ਕੋਈ ਸਿਹਤ ਵੀ ਤੁਹਾਡੀ ਖਰਾਬ ਹੋਈ ਵਿੱਚੇ ਤੁਸੀਂ ਕੋਈ, ਤੁਹਾਡੀ ਉਮਰ ਬਹੁਤ ਹੀ ਹੈ।
ਕੋਈ ਸਿਹਤ ਨਹੀਂ ਖਰਾਬ ਹੋਈ।
ਅੱਛਾ, ਕੀ ਕਹੋਗੇ ਹੁਣ High Court ਨੇ ਕਹਿਤਾ ਕਿ ਭਾਈ ਬੈਰੀਕੇਡਿੰਗ ਤੋੜੋ, ਖੋਲੋ?
ਬੈਰੀਗੇਡ ਖੋਲ ਦੇਣਾ, ਅਸੀਂ ਉੱਥੇ ਚੱਲ ਜਾਂਗੇ ਦਿੱਲੀ।
ਦਿੱਲੀ ਜਾਵਾਂਗੇ।
ਹਾਂਜੀ।
ਕਿਹੜੀਆਂ ਮੰਗਾਂ ਨੇ, ਦੱਸਾਂਗੇ ਸਾਨੂੰ?
ਹਾਂਜੀ।
ਮੰਗਾਂ ਕਿਹੜੀਆਂ ਨੇ ਖਾਸ ਖਾਸ?
ਐਮ ਐਸ ਪੀ ਦੀ ਗਰੰਟੀ ਦੇਣ ਤੇ ਬਾਕੀ ਆਪਣਾ ਜਿਹੜਾ ਕਰਜ਼ਾ ਉਹ ਮਾਫ ਕਰਨ।
ਓਕੇ। ਕਰਜ਼ਾ ਮਾਫ।
ਹਾਂਜੀ।
ਤੁਹਾਨੂੰ ਉਮੀਦ ਹੈ ਕਿ ਕਰਜ਼ਾ ਮਾਫ ਹੋ ਜਾਏਗਾ?
ਹਾਂਜੀ, ਵੇਖੋ ਜੀ, ਇਹ ਤਾਂ ਪਰਮਾਤਮਾ ਜਾਣਦਾ।
ਪਰਮਾਤਮਾ ਜਾਣੇ, ਪਰ ਸਰਕਾਰ ਤੇ ਥੋੜਾ ਯਕੀਨ ਹੈਗਾ ਤੁਹਾਨੂੰ ਕਿ ਹੋ ਜਾਏਗਾ?
ਹੈ ਵੀ ਇਹ, ਨਹੀਂ ਵੀ ਹੈਗਾ।
ਹੋ ਜਾਏ, ਪੈਸੇ ਕਰਾਉਣ ਜਾ ਰਹੇ ਹੋ ਜਾਏਗਾ ਜੀ।
ਹਾਂ ਹਾਂਜੀ।
There is another uh, farmer uh, who is managing the kitchen here. Uh, ਆਪਣਾ ਨਾਮ ਦੱਸੋਗੇ sir?
Can you take tea?
Yeah, sure, sure, sure.
Little lovely.
What's your good name, sir?
So Sahib Singh.
What's your good name, sir? Sahib Singh ji, where are you from, sir?
I am near about Dera Bassi.
So how long uh, you have been camping here, sir?
तो चार पाँच महीने हो गए, इसलिए बैठे थे हम। जब धरना स्टार्ट हुआ हमारा, शुरू में हम कहाँ जा रहे थे? दिल्ली। तो हरियाणा गवर्नमेंट ने हमारी वो बैरिकेडिंग कर दी, भाई आप आगे यहाँ नहीं, नहीं जाएंगे यहाँ से आगे। तो उन्होंने रास्ता रोक दिया, हम यहीं रोक के फिर रुकना पड़ा मजबूरी में। यहाँ पर लाठियाँ गोलियाँ बड़ा कुछ होया जी। आपको सारे कत्लेआम के बारे में पता है, सारा ही जान के सब पब्लिक जानती है। यहाँ का है, गोलियाँ चली सब, और हमारा कोई कसूर नहीं था बिल्कुल। हम तो शांतमयी तरीके से दिल्ली जा रहे थे।
So how do you react now, sir, as uh, High Court has asked the Haryana government to uh, remove the barricading?
हाँ, ठीक है, ठीक है। हाँ जी, हाँ जी, I we are very happy क्योंकि कोर्ट ने अच्छा फैसला लिया है भी एक हफ्ते तक ये खोल देंगे। उसके बाद हमारी दो फोरमें इकट्ठी होकर मीटिंग करेंगी भी, इसके बाद नेक्स्ट डिसीजन बाद में लेंगे। यहाँ अगर बार रास्ता खुल गया, डिसीजन हमारा पक्का भी दिल्ली जाएंगे जाएंगे।
But now you haven't decided yet to when to move towards Delhi, sir.
ये आफ्टर सम टाइम कुछ आफ्टर मीटिंग मीटिंग के बाद मूव करेंगे।
So, so ਤੁਸੀਂ, what would you like to say say to the Haryana government, sir?
मीटिंग में जो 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 Meeting में डिसाइड होगा उसके अकॉर्डिंग टू मीटिंग।
Naman sir, what would you like to uh, say to the Haryana government, sir?
वो वो तो वो उसको उस, अब गवर्नमेंट फंस गई है, हरियाणा गवर्नमेंट, उसको रास्ता खोलना ही पड़ेगा। रास्ता वो फंस गई है, High Court ने फंसा लिया। हाँ, भाई अब अब तो रास्ता खोलना ही पड़ेगा। पहले हम कह रहे थे खोल दो रास्ता, में जाने दो, अब High Court कह रहे हैं रास्ता खोल दो, हम दिल्ली जाए।